ਜੀ ਬੀਬੀ ਅਨਮੋਲ ਮਾਨ ਸਤਿਕਾਰ MLA ਦਾ ਪਤਾ ਕੀ ਹਾਲ ਹੈ? ਗੱਲੀਂ ਬਾਤੀਂ ਮੈਂ ਬੜੀ, ਕਰਤੂਤੀ ਬੜੀ ਠਾਣੀ। ਉਹ ਤਾਂ ਵਿਚਾਰਾ ਕਿੱਤਾ ਹੋਰ ਸੀ, ਮੁਕੱਦਰ ਲਿਖਿਆ ਸੀ, ਮੰਤਰੀ ਬਣ ਗਈ।
ਸੱਤਰ ਅੱਸੀ ਹਜ਼ਾਰ ਵੋਟਾਂ ਪਾਈਆਂ ਜੀ ਲੋਕਾਂ ਨੇ ਉਹਨਾਂ ਨੂੰ।
ਨਹੀਂ ਪਾਈਆਂ, ਨਾਲ ਮੈਂ ਵੀ ਸੀਗਾ। ਲੁੱਟ ਲਿਆ ਇਹਨਾਂ ਨੇ, ਵੱਡੇ ਵੱਡੇ ਇਸ਼ਤਿਹਾਰ ਦੇ ਕੇ, ਕੋਈ ਕੰਮ ਨਹੀਂ ਕੀਤਾ, ਵਾਸਤਾ ਨਹੀਂ ਕੀਤਾ। ਦੱਸੋ ਕੰਮ ਕੀਤਾ ਇਹਨੇ ਕਿਹੜਾ, ਸਮਝਾਓ। ਮੈਂ ਬੀਬੀ ਅਨਮੋਲ ਮਾਨ ਸਵਾਲ ਕਰਦਾ, ਆ ਜਾ ਬਹਿਸ ਕਰ ਲੈ ਮੇਰੇ ਟੀਵੀ ਤੇ ਆ ਕੇ ਬਹਿ ਜਾ, ਮੈਂ ਆਪਣੇ ਪਰਚੇ ਕੱਢ ਲੈਣਾ ਕਿ
ਪੁਰਾਣੇ ਲੀਡਰ ਤਾਂ ਹਿੱਸਾ ਪਾ ਕੇ ਰੱਖਦੇ ਸੀ ਸਰਪੰਚ, ਬੀਡੀਪੀਓ ਦੇ ਨਾਲ, ਸੈਕਟਰੀਆਂ ਦੇ ਨਾਲ, ਤਾਂ ਕਰਕੇ ਤਾਂ ਪਿੰਡਾਂ 'ਚ ਵਿਕਾਸ ਨਹੀਂ ਹੁੰਦਾ ਸੀ। ਸਵਾਲ ਪੁੱਛ ਰਹੇ ਜੀ ਉਹਨਾਂ ਦੀ ਸਵਾਲ ਨਹੀਂ ਨਹੀਂ ਉਹਨਾਂ ਉਹਨਾਂ ਦੇ ਸਵਾਲ ਨੇ ਜੀ, ਮੈਂ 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 ਆਪਣੇ ਕੋਲੋਂ ਕੋਈ ਨਹੀਂ ਕਰ ਰਿਹਾ।
ਮੈਂ ਤੀਸਰੇ ਖੋਲ ਦੂੰਗਾ, ਸੁਣ ਲਓ। ਮੈਂ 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 ਤੀ- ਮੈਂ ਆ ਤਿਊੜ ਬੰਦੇ ਨੇ ਇੱਕ ਨੇ ਕਹਿ ਦਿੱਤਾ ਸੀ ਇੰਨੇ ਕਿੱਲੇ ਲਏ ਆ, ਦੂਏ ਨੇ ਕਹਾ ਪੁਲਿਸ ਭੇਜਤੀ।
ਫਿਰ ਸਾਬਤ ਵੀ ਤਾਂ ਕਰਨਾ ਹੁੰਦਾ, ਕਹਿਣਾ ਥੋੜੀ ਹੁੰਦਾ। ਹੁਣ ਤੁਸੀਂ ਕਹਿ ਹੁਣ ਮੈਂ ਕਹਿੰਦਾ ਤੁਹਾਡੇ ਕੰਗ ਸਾਹਿਬ ਕੋਲ ਚਾਰ ਸੌ ਕਿੱਲਾ, ਮੈਨੂੰ ਸਾਬਤ ਵੀ ਤਾਂ ਕਰਨਾ ਪਏਗਾ ਨਾ।
ਨਾ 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 ਉਹਨੇ ਕਿਹਾ ਵੀ ਕਿ ਮੈਂ ਸਾਬਤ ਕੀਤੇ, ਮੈਂ ਤਾਂ ਜ਼ਮੀਨ ਦਿਖਾ ਦਿੰਦਾ। ਉਹ ਮੁੜ ਕੇ ਬਿਆਨ ਬਿਆਨ ਆਉਣ ਨਹੀਂ ਤਾਂ ਅਖਬਾਰ 'ਚ ਕਿਤੇ ਪਾਸੇ। ਅੱਜ ਅੱਜ ਦੇ ਪ੍ਰਾਹੁਣੇ ਆ, ਮੁੜ ਕੇ ਉਹਨੇ ਆਉਣਾ ਨਹੀਂ, ਉਹਨੇ ਅੰਨ ਪ੍ਰੋਗਰਾਮ ਹੈ ਇਹਨਾਂ ਮਨ ਪ੍ਰੋਗਰਾਮ, ਇੱਕ ਨੁਕਾਤੀ ਪ੍ਰੋਗਰਾਮ ਹੈ ਕਿ ਪੈਸੇ ਇਕੱਠੇ ਕਰ ਲਓ।
ਸਾਬਤ ਤਾਂ ਹੋਣਾ ਚਾਹੀਦਾ ਨਾ, ਜੇ ਉਹ ਪੈਸੇ ਲੈਂਦੇ ਨੇ, ਤੁਸੀਂ ਇਲਜ਼ਾਮ ਲਾ ਰਹੇ ਹੋ, ਕੋਈ ਬੰਦਾ ਕਹੇ ਸਹੀ, ਗਵਾਹੀ ਤਾਂ ਦੇਵੇ ਕਿ ਭਾਈ ਮੇਰੇ ਤੋਂ ਲਏ ਨੇ, ਕੋਈ ਅਫਸਰ ਕਹੇ।
ਬੀਬੀ ਅਨਮੋਲ ਮਾਨ ਜੀ, ਸੁਣ ਲਓ ਗੱਲ, ਤੁਹਾਨੂੰ ਭੁਗਤਣੀਆਂ ਪੈਣੀਆਂ, ਰੱਬ ਤੋਂ ਡਰੋ। ਇਹ ਕੰਮ ਬੋਲਦਾ ਹੈ ਮਾਨ ਸਾਹਿਬ ਵੀ ਤੁਹਾਡੀ ਬਾਜੀ ਕਿਉਂ ਪੈ ਗਈ ਲੋਕ ਸਭਾ 'ਚ? ਤਿੰਨ ਸੀਟਾਂ ਆਈਆਂ ਤੇਰਾਂ ਚੋਂ, ਕੰਮ ਕਿੱਥੇ ਤੁਹਾਡਾ ਗਿਆ? ਜੰਗਲ ਰਾਜ, ਨਜਾਇਜ਼ ਮਾਈਨਿੰਗ, ਭ੍ਰਿਸ਼ਟਾਚਾਰ, ਗੈਂਗਸਟਰਵਾਦ, ਚਿੱਟੇ ਨਸ਼ੇ, ਨਸ਼ਿਆਂ ਵਿਰੁੱਧ, ਨਸ਼ਿਆਂ ਵਿਰੁੱਧ, ਨਸ਼ਿਆਂ ਵਿਰੁੱਧ ਕਿੱਥੇ ਹੈ? ਪਿੰਡ ਪਿੰਡ ਨਸ਼ਾ ਵਿਕ ਰਿਹਾ।
ਪੰਜਾਬ ਦੇ ਵਿੱਚ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੇ, ਜਿਸ ਨੂੰ ਲੈ ਕੇ ਵੱਖ-ਵੱਖ ਜਗ੍ਹਾ ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਉਮੀਦਵਾਰਾਂ ਦੇ ਡਾਕੂਮੈਂਟ ਜਮ੍ਹਾਂ ਕਰਵਾਏ ਗਏ ਸੀ। ਉਮੀਦਵਾਰ ਐਲਾਨ ਕਰ ਦਿੱਤੇ ਨੇ, ਪ੍ਰਚਾਰ ਪਿੰਡਾਂ ਦੇ ਵਿੱਚ ਕੀਤਾ ਜਾ ਰਿਹਾ ਹੈ, ਵੱਖ-ਵੱਖ ਜ਼ੋਨਾਂ ਦੇ ਵਿੱਚ ਮੀਟਿੰਗਾਂ ਹੋ ਰਹੀਆਂ ਨੇ। ਪਰ ਪੰਜਾਬ ਦੇ ਕਈ ਜਗ੍ਹਾ ਧੱਕਾਸ਼ਾਹੀ ਵੀ ਵੇਖਣ ਨੂੰ ਮਿਲੀ ਸੀ, ਕਾਫੀ ਵੀਡੀਓ ਵਾਇਰਲ ਹੋਈਆਂ, ਜਿੱਥੇ ਕਿ ਇੱਕ ਜਗ੍ਹਾ ਜੇ ਆਪਾਂ ਰਾਜਪੁਰੇ ਘਨੌਰ ਵਾਲੀ ਸਾਈਡ ਗੱਲ ਕਰੀਏ ਤਾਂ ਇੱਕ ਵਿਅਕਤੀ ਇੱਕ ਫਾਈਲ ਹੀ ਖੋਹ ਕੇ ਲੈ ਗਿਆ ਇੱਕ ਉਮੀਦਵਾਰ ਦੀ। ਦੂਜੇ ਪਾਸੇ ਜੇ ਆਪਾਂ ਤਰਨਤਾਰਨ ਵਾਲੇ ਪਾਸੇ ਦੀ ਗੱਲ ਕਰੀਏ, ਉਸ ਪਾਸੇ ਵੀ ਕਾਫੀ ਝੜਪ ਵੇਖਣ ਨੂੰ ਮਿਲੀ ਹੈ। ਤਾਂ ਇਸ ਤਰੀਕੇ ਦੀਆਂ ਜਿਹੜੀਆਂ ਕਾਫੀ ਵੀਡੀਓ ਵਾਇਰਲ ਹੋਈਆਂ, ਪਰ ਹਲਕਾ ਖਰੜ ਦੇ ਵਿੱਚ ਅ, ਕਾਫੀ ਸ਼ਾਂਤੀ ਰਹੀ ਹੈ, ਕਾਫੀ ਇਸ ਤਰੀਕੇ ਦਾ ਕੋਈ ਮਾਹੌਲ ਵੇਖਣ ਨੂੰ ਨਹੀਂ ਮਿਲਿਆ। ਪਰ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚ ਕਾਂਗਰਸ ਦੀ ਕੀ ਭੂਮਿਕਾ ਰਹੇਗੀ? ਕਿ ਕਾਂਗਰਸ ਆਮ ਆਦਮੀ ਪਾਰਟੀ ਨੂੰ, ਭਾਜਪਾ ਨੂੰ, ਅਕਾਲੀ ਦਲ ਨੂੰ ਟੱਕਰ ਦੇ ਪਾਏਗੀ? ਪਿੰਡਾਂ ਦੇ ਵਿੱਚ ਕੀ ਮਾਹੌਲ ਹੈ, ਇਸ ਨੂੰ ਲੈ ਕੇ ਪਿੰਡਾਂ ਦੇ ਵਿੱਚ ਰੋਜ਼ਾਨਾ ਮੀਟਿੰਗਾਂ ਕਰਕੇ ਆਪਣੇ ਵਰਕਰਾਂ ਨਾਲ ਹਰ ਤਰੀਕੇ ਦਾ ਮੁੱਦਾ ਪੁੱਛਦੇ ਨੇ। ਤਾਂ ਜਗਮੋਹਨ ਸਿੰਘ ਕੰਗ ਸਾਡੇ ਨਾਲ ਨੇ। ਕੰਗ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ।
ਬਹੁਤ ਧੰਨਵਾਦ ਤੁਹਾਡਾ, ਯਾਦ ਕੀਤਾ, ਸ਼ੁਕਰੀਆ, ਮਿਹਰਬਾਨੀ।
ਕੰਗ ਸਾਹਿਬ, ਕੀ ਚੱਲ ਰਿਹਾ ਮਾਹੌਲ? ਮੇਰੇ ਖਿਆਲ ਆਪਣਾ ਇਲਾਕਾ ਤਾਂ ਬਹੁਤ ਖੁਸ਼ਕਿਸਮਤ ਹੈ, ਬਹੁਤ ਸ਼ਾਂਤੀ ਰਹੀ ਹੈ, ਕੋਈ ਲੜਾਈ ਝਗੜਾ ਨਹੀਂ ਹੋਇਆ, ਕਿਸੇ ਨਾਲ ਧੱਕਾ ਨਹੀਂ ਹੋਇਆ। ਸਰਕਾਰ ਨੇ ਵੀ ਬਹੁਤ ਵਧੀਆ ਰਵੱਈਆ ਰੱਖਿਆ ਹਲਕਾ ਖਰੜ ਦੇ ਵਿੱਚ। ਮੈਂ ਬਲਾਕ ਮਾਜਰੀ ਵੀ ਦੇਖ ਰਿਹਾ ਸੀ, ਪੰਦਰਾਂ ਦੀ ਪੰਦਰਾਂ ਜਿਹੜੀਆਂ ਫਾਈਲਾਂ ਜਮ੍ਹਾਂ ਕਰਾਈਆਂ ਸੀ, ਉਹਦੇ ਵਿੱਚ ਕੋਈ ਰਿਜੈਕਟ ਨਹੀਂ ਹੋਈ, ਸਾਰਾ ਕੁਛ ਮਾਹੌਲ ਠੀਕ ਰਿਹਾ। ਸੰਤੁਸ਼ਟ ਹੋ ਸਰਕਾਰ ਦੇ ਇਸ ਕੰਮ ਤੋਂ?
ਦੇਖੋ, ਸਰਕਾਰ ਦੇ ਕੰਮ ਤੋਂ ਸੰਤੁਸ਼ਟ ਮੇਰਾ ਹੋਣ ਨਾਲ ਗੱਲ ਨਹੀਂ ਬਣਨੀ ਹੈ।
ਹੂੰ
ਮੈਂ ਪਹਿਲਾਂ ਸਾਰੇ ਪੰਜਾਬ ਦੀ ਗੱਲ ਕਰਦਾ।
ਹਾਂਜੀ।
ਇਹ ਸੰਮਤੀ ਚੋਣਾਂ ਅੱਜ ਤੋਂ ਤਿੰਨ ਸਾਲ ਪਹਿਲਾਂ ਡਿਊ ਸੀ ਹੋਣੀਆਂ ਸੀ, ਡਿਊ ਸੀ ਨਹੀਂ ਕਰਾਈਆਂ, ਹਾਈ ਕੋਰਟ ਲੋਕ ਚਲੇ ਗਏ, ਹਾਈ ਕੋਰਟ ਨੇ ਦਖਲ ਦਿੱਤਾ, ਡੰਡਾ ਦਿੱਤਾ ਸਰਕਾਰ ਨੂੰ, ਕਿਹਾ ਕਰਾਓ।
ਹਾਂਜੀ।
ਕੋਈ ਬਹਾਨਾ ਹੜ੍ਹ ਆ ਗਏ, ਚੰਗੀ ਕਿਸਮਤ ਬਹਾਨਾ ਮਿਲ ਗਿਆ, ਫਿਰ ਤਨ ਤਾਂ ਚੋਣ ਆ ਗਈ, ਫਿਰ ਫਲਾਣਾ ਕੰਮ ਹੋ ਗਿਆ, ਲਟਕਦਾਉਂਦੇ ਅੱਠ ਸਾਲ ਬਾਅਦ ਚੋਣਾਂ ਕਰਾਉਣ ਲੱਗੇ ਹੈ। ਕਿਉਂ? ਸਰਕਾਰ ਬੁਖਲਾਈ ਹੋਈ ਹੈ, ਡਰੀ ਹੋਈ ਹੈ, ਘਬਰਾਈ ਹੋਈ ਹੈ ਕਿ ਸਾਡਾ ਸਾਲ ਇੱਕ ਰਹਿ ਗਿਆ ਬਾਕੀ, ਸਾਡਾ ਸ਼ਾਖ ਗਿਰੀ ਹੋਈ ਹੈ, ਉਹਨੂੰ ਧੋਣ ਵਾਸਤੇ ਅਸੀਂ ਕੁਛ ਵੀ ਕਰੀਏ। ਔਰ ਜਿੰਨੀ ਸਰਕਾਰੀ ਮਸ਼ੀਨੀ ਦੁਰਵਰਤੋਂ ਸਰਕਾਰ ਕਰ ਰਹੀ ਹੈ, ਜਿਵੇਂ ਤਰਨ ਤਾਰਨ ਕੀਤੀ ਇਹਨਾਂ ਨੇ, ਗੱਲਾਂ ਸਾਹਮਣੇ ਆ ਰਹੀਆਂ ਬਾਈ ਇਲੈਕਸ਼ਨ 'ਚ, ਐਂ ਦੀ ਸੰਮਤੀ ਚੋਣਾਂ ਵਿੱਚ ਵੀ ਸਰਕਾਰ ਨੇ ਜੋ ਵਾਰਡਬੰਦੀ ਕੀਤੀ ਹੈ, ਇੰਨੀਆਂ ਧਾਂਦਲੀਆਂ, ਇੰਨਾ ਤੋੜ ਮਰੋੜ, ਜਿਹੜੇ ਲੋਕਲ ਮੋਹਤਬਰ ਸੀ ਆਪ ਪਾਰਟੀ ਦੇ ਐਮ ਐਲ ਏ ਸੀਗੇ, ਘਰ ਬੈਠ ਕੇ ਉਹਨਾਂ ਨੇ ਜ਼ੋਨ ਬਣਾਏ, ਪੁੱਛਿਆ ਨਹੀਂ, ਗਿੱਛਿਆ ਨਹੀਂ। ਇਹ ਕੋਈ ਹੁੰਦੀ ਹੈ ਵਿਉਂਤਬੰਦੀ ਹੁੰਦੀ ਹੈ ਕਿ ਭੂਗੋਲਿਕ ਤੌਰ 'ਤੇ ਜ਼ੋਨ ਨਾਲ ਲੱਗਦਾ ਚਾਹੀਦਾ।
ਹੂੰ
ਮੈਨੂੰ ਹੁਣੇ ਬੰਦੇ ਮਿਲੇ ਸਾਡੇ ਦੁਲਮਾ ਖਦਰੀ ਦੇ, ਕਹਿੰਦੇ ਸਾਡਾ ਪਿੰਡ ਲਾ ਤਾ, ਜਯੰਤੀ ਮੈਂ ਇੱਥੇ ਹੀ ਲਾ ਤਾ।
ਹਾਂਜੀ।
ਜਾਣੀ ਅਣਜਾਣ ਸਰਕਾਰ ਹੈ, ਅਣਜਾਣ ਬੰਦੇ ਹੈ, ਇੱਕ ਮੌਕਾ ਮਿਲ ਗਿਆ ਇਹਨਾਂ ਨੇ ਬਹੁਤ ਬੁਰਾ ਹਾਲ ਜ਼ੋਨਾਂ ਤੋੜ ਤੋੜ ਕੇ ਪੰਜਾਬ 'ਚ ਕਰਤਾ। ਅੱਜ ਵੀ ਮੈਂ ਹੁਣੇ ਡਾਕਟਰ ਅਮਰ ਸਿੰਘ ਸਾਡੇ ਐਮ ਪੀ ਸਾਹਿਬ, ਉਹਨਾਂ ਦੇ ਬੇਟੇ ਦਾ ਵਿਆਹ ਸੀ, ਉੱਥੇ ਬਹੁਤ ਲੀਡਰ ਸਾਡੇ ਇਕੱਠੇ ਹੋ ਗਏ, ਪੰਜਾਬ ਦੇ M L A, ex M L A, ਮੰਤਰੀ। ਉੱਥੇ ਵੀ ਗੱਲ ਚੱਲੀ ਕਿ ਜਿੰਨਾ ਧਾਂਦਲੀਆਂ ਕਰ ਰਹੀ ਹੈ, ਜੋ ਮਰਜ਼ੀ ਕਰ ਲੈਣ, ਇਹ ਠੀਕ ਹੈ ਕਿ ਇਹ ਸਰਕਾਰ ਲੱਗੀ ਚੋਣਾਂ ਲੁੱਟਣ, ਜਿੱਤਣ ਦੀ ਗੱਲ ਤਾਂ ਹੈ ਨਹੀਂ, ਉਹਦੇ ਵਾਸਤੇ ਕੁਛ ਵੀ ਕਰ ਸਕਦੀ ਹੈ, ਯਤਨ ਕਰ ਸਕਦੀ ਹੈ। ਸਾਡੇ ਇੱਥੇ ਵੀ ਇਹਨਾਂ ਨੇ ਬਹੁਤ ਧੱਕਾ ਕਰਕੇ ਕਈ ਕਾਗਜ਼ ਵੀ ਅੱਗੇ ਪਿੱਛੇ ਕਰਾਉਣ ਦੀ ਕੋਸ਼ਿਸ਼ ਕੀਤੀ, ਸਾਡੇ ਬੰਦੇ ਅੜੇ ਰਹੇ, ਆਹ ਗੱਲਬਾਤ ਕਰਦੇ ਰਹੇ, ਲੇਕਿਨ ਫਿਰ ਵੀ ਕਿਤੇ ਕਿਤੇ ਹੋਈ ਹੈ। ਅਖਬਾਰ 'ਚ ਖਬਰ ਛਪੀ ਨਹੀਂ, ਮੈਨੂੰ ਪੂਰਾ ਮੈਨੂੰ ਪਤਾ, ਮੈਂ ਖਰੜ ਤੋਂ ਹੁਣ ਹੋ ਕੇ ਆਇਆ, ਕਿਤੇ ਕਿਤੇ ਧੱਕਾ ਇਹਨੇ ਕੀਤਾ ਹੈ। ਪਰ ਮੈਂ ਸਮਝਦਾ ਕਿ ਜੇ ਸਰਕਾਰ ਫੇਅਰ ਐਂਡ ਫ੍ਰੀ ਇਲੈਕਸ਼ਨ ਕਰਾਵੇ ਪੰਜਾਬ ਸਾਡੇ ਇਲਾਕੇ 'ਚ, ਤਾਂ ਸਾਡੀ ਕਾਂਗਰਸ ਪਾਰਟੀ ਦੀਆਂ ਕਮੇਟੀਆਂ ਬਣ ਸਕਦੀਆਂ, ਕਿਉਂਕਿ ਅਸੀਂ ਕੋਸ਼ਿਸ਼ ਕੀਤੀ ਹੈ ਵੀ ਜੋ ਸਾਡੇ ਕਾਂਗਰਸ ਪਾਰਟੀ ਦੇ ਨੁਮਾਇੰਦੇ ਖੜ੍ਹੇ ਹੈ, ਸਾਰੇ ਇਕੱਠੇ ਹੋ ਕੇ ਇਮਦਾਦ ਕਰੀਏ ਅਸੀਂ।
ਪਰ ਇਹ ਕਿਹਾ ਜਾ ਰਿਹਾ ਕਿ ਤੁਹਾਡਾ ਤਾਂ ਆਪਸੀ ਪਰਿਵਾਰ ਹੀ ਨਹੀਂ ਇਕੱਠਾ ਹੋ ਰਿਹਾ। ਕੋਈ ਚਾਰ ਉਮੀਦਵਾਰ ਉੱਧਰ ਖਿੱਚੀ ਫਿਰਦਾ, ਉਹ ਕਹਿੰਦਾ ਮੈਂ ਜਮ੍ਹਾਂ ਕਰਾਈ ਹੈ ਫਾਈਲ, ਦੂਜਾ ਉੱਧਰ ਖਿੱਚੀ ਫਿਰਦਾ, ਆਪਣੀਆਂ ਖਬਰਾਂ ਆਪਣੇ ਅਖਬਾਰਾਂ 'ਚ, ਸੋਸ਼ਲ ਮੀਡੀਆ 'ਤੇ ਉੱਤੇ ਪਾ ਕੇ ਵਾਹ ਵਾਹ ਖੱਟਣ 'ਚ ਲੱਗੇ ਹੋਏ ਹੈ। ਜਿੱਤਣਾ ਤਾਂ ਬਹੁਤ ਦੂਰ ਦੀ ਗੱਲ ਹੈ, ਬਾਕੀ ਪਾਰਟੀਆਂ ਕਹਿ ਰਹੀਆਂ ਨੇ ਇਹਦਾ ਆਪਸੀ ਤਾਂ ਇਕੱਠੇ ਹੋ ਜਾਣ ਪਹਿਲਾਂ।
ਦੇਖੋ, ਇਹਨੇ ਸੌੜੀ ਸੋਚ ਹੈ, ਛੋਟੀ ਸੋਚ ਹੈ, ਅਣਜਾਣ ਬੰਦੇ ਆ, ਕਈ ਮੈਂ ਨਾਮ ਤਾਂ ਲੈਣ ਰਿਹਾ, ਇਹ ਨਹੀਂ ਹੁੰਦਾ ਹੁੰਦਾ। ਸਭ ਤੋਂ ਵੱਡੀ ਪਾਰਟੀ ਹੁੰਦੀ ਹੈ, ਪਾਰਟੀ ਨੇ ਫੈਸਲਾ ਕਰ ਲਿਆ, ਬੈਠ ਕੇ ਕਰ ਲਿਆ। ਅਸੀਂ ਤਾਂ ਪੂਰਾ ਸਹਿਯੋਗ ਦੇਣ ਦੀ ਗੱਲ ਕੀਤੀ ਹੈ।
ਪਰ ਕਿਤੇ ਕਿਤੇ ਜਿੱਥੇ ਮਾੜੀ ਨਾਰਾਜ਼ਗੀ ਹੈ ਵਰਕਰਾਂ 'ਚ, ਇਹਨੂੰ ਪੁੱਛਿਆ ਨਹੀਂ, ਅਣਗੌਲਿਆਂ ਕੀਤਾ ਗਿਆ ਕਾਂਗਰਸੀ ਨੂੰ, ਤੇ ਨਾਰਾਜ਼ਗੀ ਵੀ ਹੈ। ਮੈਂ ਜ਼ੋਨ ਦਾ ਨਾਮ ਲੈ ਲੈਣਾ ਚਾਹੁੰਦਾ, ਮੈਨੂੰ ਹੁਣੇ ਬੰਦੇ ਮਿਲੇ ਸੀ ਕੋਈ ਸਾਡੇ ਉਸ ਇਲਾਕੇ ਦੇ, ਦੂਜੇ ਪਾਸੇ ਉਹਦੇ ਨਾਲ ਜਿਹੜੇ ਸਵਾਲੀ ਨੇੜੇ ਬੰਦੇ ਕੁਛ ਮਿਲੇ ਸੀ ਮੈਨੂੰ। ਇਸ ਕਰਕੇ ਜਿੱਥੇ ਇੱਥੇ ਇਹਨਾਂ ਨੇ ਬਿਲਕੁਲ ਹੀ ਅਣਗੌਲਿਆਂ ਕੀਤਾ ਹੈ, ਧੱਕਾਸ਼ਾਹੀ ਕੀਤੀ, ਉੱਥੇ ਬੰਦੇ ਕਿਤੇ ਕਿਤੇ ਖੜ੍ਹੇ ਹੋਏ। ਮੇਰੀ ਕੋਸ਼ਿਸ਼ ਹੋ ਕਿ ਬਿਠਾ ਦਈਏ ਅਸੀਂ ਸਭ ਨੂੰ ਭਾਈ ਕਹਿ ਕਹਿ ਕੇ, ਕਿਉਂ ਇਹ ਸਵਾਲ ਕਾਂਗਰਸ ਪਾਰਟੀ ਦਾ, ਏ ਬੀ ਸੀ ਡੀ ਦਾ ਸਵਾਲ ਨਹੀਂ ਹੈ। ਮੈਂ ਕਾਂਗਰਸ ਪਾਰਟੀ ਦਾ ਸੇਵਾਦਾਰ ਬਾਨਵੇਂ ਤੋਂ ਲੈ ਕੇ ਅੱਜ ਤੱਕ। ਮੈਂ ਤਾਂ ਵੱਡਾ ਦੇਖਣਾ, ਮੈਂ ਸਤਾਈ ਇਲੈਕਸ਼ਨ ਦੇਖਣਾ ਹੋਣ ਵਾਲਾ, ਉਹਦੇ ਕਾਂਗਰਸ ਲਾਮਬੰਦ ਹੋ ਕੇ ਅੱਗੇ ਕਰੀਏ। ਸਾਡਾ ਪ੍ਰਧਾਨ ਕਮਲ ਕਿਸ਼ੋਰ ਹੁਣੇ ਬਣਿਆ, ਆਇਆ ਸੀ ਅਸ਼ੀਰਵਾਦ ਲੈਣ, ਮੈਂ ਦਿੱਤਾ। ਮੈਂ ਭਾਈ ਸਭ ਨਾਲ ਲੈ ਕੇ ਚੱਲ ਤੂੰ ਭਾਈ, ਮੈਂ ਤੇਰੇ ਨਾਲ ਹਾਂ, ਫਿਕਰ ਨਾ ਕਰ, ਤੂੰ ਪੁਰਾਣਾ ਟਕਸਾਲੀ ਪਰਿਵਾਰ ਦਾ ਬੇਟਾ ਪੰਡਿਤ ਜੀ ਦਾ। ਤਾਂ ਮਤਲਬ ਕਹਿਣ ਦਾ ਹੈ ਕਾਂਗਰਸ ਸਮੁੱਚੇ ਤੌਰ 'ਤੇ ਇੱਕ ਮੁੱਠ ਹੈ, ਬਾਕੀ ਛੋਟੇ ਮੋਟੇ ਬੰਦੇ ਦੀ ਲੜਾਈ ਪਰਿਵਾਰ 'ਚ ਦੋ ਭਾਂਡੇ ਖੜਕਦੇ ਹੁੰਦੇ, ਕੋਈ ਐਸੀ ਗੱਲ ਹੈ ਨਹੀਂ। ਅਸੀਂ ਇਕੱਠੇ ਹੋ ਚੋਣਾਂ ਲੜ ਰਹੇ ਹਾਂ, ਗੁਰੂ ਮਹਾਰਾਜ ਕਰੇ ਸਾਡੀ ਅੱਛੀ ਸੀਟਾਂ ਇੱਥੋਂ ਆਉਣਗੀਆਂ।
ਸਰਕਾਰ ਕਹਿ ਰਹੀ ਕਿ ਸਾਡਾ ਕੰਮ ਬੋਲਦਾ ਹੈ, ਅਸੀਂ ਤਾਂ ਹੀ ਤਾਂ ਏਡੇ ਏਡੇ ਬੋਰਡ ਲਾਏ ਨੇ, ਅਠਵੰਜਾ ਹਜ਼ਾਰ ਨੌਕਰੀਆਂ, ਬਿਜਲੀ ਦੇ ਬਿੱਲ ਫ੍ਰੀ ਕਰਤੇ, ਹੋਰ ਵੀ ਬਹੁਤ ਸਕੀਮਾਂ ਚਲਾਤੀਆਂ, ਮੁੱਖ ਮੰਤਰੀ ਸਾਹਿਬ ਵਿਦੇਸ਼ ਗਏ ਹੋਏ ਨੇ, ਵੱਡੀ ਕੰਪਨੀਆਂ ਆਉਣਗੀਆਂ ਪੰਜਾਬ ਦੇ ਵਿੱਚ, ਸਾਨੂੰ ਤਾਂ ਬਹੁਤਾ ਪ੍ਰਚਾਰ ਕਰਨ ਦੀ ਲੋੜ ਵੀ ਨਹੀਂ, ਕਹਿੰਦੇ ਕਿ ਆਪਣੇ ਆਪ ਹੀ ਲੋਕਾਂ ਨੇ ਵੋਟਾਂ ਪਾ ਦੇਣੀਆਂ, ਸਾਡਾ ਕੰਮ ਪੰਜ ਸਾਲਾਂ 'ਚ ਚਾਰ ਸਾਲਾਂ 'ਚ ਉਹ ਕਰਤਾ ਜਿਹੜਾ ਪਝੱਤਰ ਸਾਲਾਂ 'ਚ ਨਹੀਂ ਹੋਇਆ ਤੁਹਾਡੀ ਸਰਕਾਰਾਂ ਤੋਂ।
ਜੇ ਕੰਮ ਬੋਲਦਾ ਤਾਂ ਸਤਿਕਾਰਯੋਗ ਮੁੱਖ ਮੰਤਰੀ ਮਾਨ ਸਾਹਿਬ, ਵੀ ਤੁਹਾਡੀ ਬਾਜੀ ਕਿਉਂ ਪੈ ਗਈ ਲੋਕ ਸਭਾ 'ਚ? ਤਿੰਨ ਸੀਟਾਂ ਆਈਆਂ ਤੇਰਾਂ 'ਚੋਂ, ਕੰਮ ਕਿੱਥੇ ਤੁਹਾਡਾ ਗਿਆ? ਤੁਹਾਨੂੰ ਰੋਲਤਾ, ਤੁਹਾਨੂੰ ਮਾੜਾ ਮੋਟਾ ਬਚਾਇਆ ਬਿਜਲੀ ਦੇ ਬਿੱਲਾਂ ਨੇ, ਲੇਕਿਨ ਦੋ ਥੋੜਾ ਜੰਗਲ ਰਾਜ, ਨਜਾਇਜ਼ ਮਾਈਨਿੰਗ, ਭ੍ਰਿਸ਼ਟਾਚਾਰ, ਗੈਂਗਸਟਰਵਾਦ, ਚਿੱਟੇ ਨਸ਼ੇ, ਨਸ਼ਿਆਂ ਵਿਰੁੱਧ, ਨਸ਼ਿਆਂ ਵਿਰੁੱਧ, ਨਸ਼ਿਆਂ ਵਿਰੁੱਧ ਕਿੱਥੇ ਹੈ? ਪਿੰਡ ਪਿੰਡ ਨਸ਼ਾ ਵਿਕ ਰਿਹਾ, ਬੁਰਾ ਹਾਲ ਹੈ। ਖਰੜ ਸ਼ਹਿਰ 'ਚ ਮੈਂ ਗੱਲ ਸੁਣ ਕੇ ਪਰਸੋਂ ਹੈਰਾਨ ਹੋ ਗਿਆ। ਇਹ ਸਭ ਡਰਾਮੇਬਾਜ਼ ਹੈ, ਝੂਠ ਬੋਲਣ ਨੂੰ ਆਉਂਦਾ ਹੈ, ਦੁਗਲੀ ਨੀਤੀ ਹੈ। ਖਜ਼ਾਨਾ ਖਾਲੀ ਹੋ ਗਿਆ, ਖਜ਼ਾਨਾ ਖਾਲੀ ਹੋ, ਟੈਕਸ ਭਾਰ ਪਾਤਾ ਸ਼ਹਿਰੀ ਲੋਕਾਂ ਤੇ, ਕਿੰਨੇ ਰੇਟ ਦੁੱਗਣੇ ਰੇਟ ਕਰਤੇ ਹੈ ਕਮਰਸ਼ੀਅਲ ਪ੍ਰਾਪਰਟੀ ਦੇ ਤੇ ਰਿਹਾਇਸ਼ੀ ਪ੍ਰਾਪਰਟੀ ਦੇ। ਧਰਨੇ ਲੱਗ ਰਹੇ, ਲੋਕ ਬੜੇ ਮਾਯੂਸ ਹੈ। ਆਮ ਬੰਦਾ ਕਿੰਨਾ ਟੈਕਸ ਭਰ ਦੂਗਾ?
ਉਹ ਕਹਿੰਦੇ ਕਰਪਸ਼ਨ ਹੁੰਦੀ ਸੀ, ਕਰਪਸ਼ਨ ਨਾਲ ਤਾਂ ਸਿੱਧਾ ਹੀ ਜਮ੍ਹਾਂ ਕਰਾ ਕੇ ਸਰਕਾਰ ਦੇ ਖਜ਼ਾਨੇ ਵਿੱਚ ਉਹ ਫਾਇਦਾ ਹੈ, ਕੰਮ ਵੀ ਹੁੰਦੇ ਨੇ ਨਾਲੇ ਕਰਪਸ਼ਨ ਨਹੀਂ ਹੁੰਦੀ।
ਕਰਪਸ਼ਨ ਤਾਂ ਜਿੰਨੀ ਇਸ ਵਾਰ ਦੇਖੀ ਹੈ ਆਪਣਾ ਹਰਤੇਜ ਸਿੰਘ ਜੀ, ਮੈਂ ਬਾਨਵੇਂ ਤੋਂ ਅੱਜ ਹੋ ਗਿਆ ਪੱਚੀ, ਮੈਨੂੰ ਤੇਤੀ ਸਾਲ ਹੋ ਗਏ ਸਰਕਾਰਾਂ, ਮੈਂ ਤਿੰਨ ਵਾਰ ਤਾਂ ਮੰਤਰੀ ਆਪ ਰਹੇ ਇਲਾਕੇ ਦੀ ਕਿਰਪਾ ਕਰਕੇ, ਗੁਰੂ ਮਹਾਰਾਜ ਆਸ਼ੀਰਵਾਦ ਕਰਕੇ, ਲੇਕਿਨ ਮੈਂ ਇੰਨਾ ਬੁਰਾ ਹਾਲ, ਜੰਗਲ ਰਾਜ, ਭ੍ਰਿਸ਼ਟਾਚਾਰ, ਥਾਣਿਆਂ, ਕਚਹਿਰੀਆਂ, ਤਹਿਸੀਲਾਂ, ਅਫਸਰਾਂ ਲੈਵਲ ਤੇ, ਕਮੇਟੀਆਂ ਮੈਂ ਨਹੀਂ ਦੇਖਿਆ। ਲੋਕ ਤਰਾਹ ਤਰਾਹ ਕਰ ਰਹੇ ਹੈ, ਲੋਕ ਤਾਂ ਉਡੀਕ ਰਹੇ ਹੈ। ਕਿਉਂ ਦੜ ਵੱਟ ਜ਼ਮਾਨਾ ਘੱਟ ਭਲੇ ਦਿਨ ਆਉਣਗੇ, ਸਾਲ ਇੱਕ ਰਹਿ ਗਿਆ। ਹੁਣ ਵੀ ਮੈਂ ਜ਼ਿੰਦਗੀ ਪਹਿਲੀ ਵਾਰ ਦੇਖਿਆ, ਹਮੇਸ਼ਾ ਮੇਰੀਆਂ ਸੰਮਤੀਆਂ ਬਣੀਆਂ, ਮੈਂ ਚੇਅਰਮੈਨ ਬਣਾਉਂਦਾ ਰਿਹਾ ਇੱਥੇ, ਮੈਂ ਵੱਧ ਚੜ੍ਹ ਕੇ ਅੱਗੇ ਲਾਭ ਸਿੰਘ ਬਣਾਇਆ ਸੀ ਮਾਜਰੀ ਬਲਾਕ ਤੋਂ ਪਿਛਲੀ ਵਾਰ, ਪਹਿਲਾਂ ਚੌਧਰੀ ਪ੍ਰੇਮ ਤੀੜਾ ਬਣਾਇਆ ਸੀ, ਹੋਰ ਕਈ ਉਦਾਹਰਨਾਂ ਸਾਡੀਆਂ। ਪਰ ਹੁਣ ਤਾਂ ਮੈਂ ਦੇਖਿਆ ਇੰਨੀ ਨਮੋਸ਼ੀ ਸੀ ਲੋਕਾਂ 'ਚ ਸਾਰੇ ਪੰਜਾਬ 'ਚ, ਕਿਉਂ ਪਤਾ ਸਰਕਾਰ ਨੇ ਧੱਕਾ ਕਰਨਾ, ਧੱਕਾ ਕਰਨਾ, ਕਾਗਜ਼ ਰੱਦ ਕਰਾਉਣੇ, ਜ਼ੋਨ ਗਲਤ ਬਣਾਤੇ, ਜ਼ੋਨਾਂ ਕਰਕੇ ਢਾਹ ਬਹੁਤ ਕੀਤੀ ਹੈ। ਮਾਯੂਸੀ ਲੋਕਾਂ ਨੇ ਕਾਗਜ਼ ਬਹੁਤ ਘੱਟ ਭਰੇ ਹੈ ਐਤਕੀ। ਮੈਂ ਮਹਿਸੂਸ ਪਾਰਟੀ ਮਹਿਸੂਸ ਵੀ ਕੀਤਾ, ਅਖਬਾਰ ਨੇ ਵੀ ਲਿਖਿਆ ਜੇ ਲੋਕਾਂ ਦਾ ਉਤਸ਼ਾਹ ਐਤਕੀ ਹੈ ਨਹੀਂ। ਇਹ ਸਾਰਾ ਇਹਨਾਂ ਕ- ਕਾਲੀਆਂ ਕਰਤੂਤਾਂ ਕਰਕੇ ਹੈ।
ਤੁਸੀਂ ਕਹਿ ਰਹੇ ਕਿ ਸਰਕਾਰ ਨੂੰ ਕੰਮ ਨਹੀਂ ਕੀਤਾ, ਪਰ ਐਮਐਲਏ ਵੀ ਕਹਿ ਰਹੀ ਸੀ ਅਨਮੋਲ ਮਾਨ ਤੇ ਮੁੱਖ ਮੰਤਰੀ ਪੰਜਾਬ ਵੀ ਕਹਿ ਰਹੇ ਸੀ, ਕਹਿੰਦਾ ਕਿ ਪਿਛਲੀਆਂ ਸਰਕਾਰਾਂ ਸੜਕਾਂ ਬਾਅਦ ਚ ਬਣਾਉਂਦੀਆਂ ਸੀ, ਟੁੱਟ ਪਹਿਲਾਂ ਜਾਂਦੀਆਂ ਸੀ, ਪਰ ਹੁਣ ਸੜਕਾਂ ਅਸੀਂ ਉਹ ਬਣਾ ਰਹੇ ਹਾਂ। ਪੰਜ ਸਾਲ ਠੇਕੇਦਾਰੀ ਜ਼ਿੰਮੇਵਾਰੀ ਰਹੇਗੀ, ਅਗਰ ਖੱਡਾ ਪੈਂਦਾ, ਸੜਕ ਟੁੱਟਦੀ ਹੈ ਤਾਂ ਸਾਰਾ ਕੁਛ ਠੇਕੇਦਾਰ ਜ਼ਿੰਮੇਵਾਰੀ ਹੋਏਗੀ। ਇਸ ਤਰੀਕੇ ਦੀ ਸੜਕਾਂ ਬਣਾਤੀਆਂ ਕਿ ਪੰਜਾਬ ਵੱਖਰੀ ਲੱਗੇਗਾ ਹੁਣ।
ਜਦੋਂ ਬਣਨੀਆਂ ਦੇਖਾਂਗੇ।
ਬਣੀਆਂ ਨਹੀਂ ਖਰੜ 'ਚ?
ਕਿਹੜੀਆਂ ਬਣੀਆਂ ਦੱਸੋ ਮੈਨੂੰ, ਕਿਹੜੀਆਂ ਬਣੀਆਂ? ਹੁਣ ਕੰਮ ਸ਼ੁਰੂ ਕਿਤੇ ਕਿਤੇ ਕੀਤਾ ਲਿੰਕ ਰੋਡ ਦਾ, ਉਹ ਵੀ ਕਿਉਂ? ਇਲੈਕਸ਼ਨ ਨੇੜੇ ਆ ਗਏ। ਹੁਣ ਤਾਂ ਹਜ਼ਾਰ ਗਿਆਰਾਂ ਸੌ ਦੇਣਗੇ ਬੀਬੀਆਂ ਨੂੰ, ਹੁਣ ਤਾਂ ਸਾਰੇ ਪਾਪੜ ਵੇਲਣਗੇ, ਵੋਟਾਂ ਬੀਬੀਆਂ ਨੂੰ ਭੱਤਾ ਦੇਣਗੇ ਜਿਹੜਾ ਅਨਾਉਂਸ ਕਰਕੇ ਮੈਨੀਫੈਸਟੋ ਦੇ ਨਹੀਂ ਸਕੇ।
ਹੂੰ
ਸੜਕਾਂ ਦਾ ਮਾੜਾ ਮੋਟਾ ਕੰਮ ਸ਼ੁਰੂ ਕਰਾਤਾ। ਘਟੌਰ ਉੱਧਰ ਮੈਂ ਗਿਆ, ਰੋਲਰ ਚੱਲ ਰਿਹਾ ਸੀ ਮਾੜਾ ਮੋਟਾ, ਸਾਰੀ ਟ੍ਰੈਫਿਕ ਤੰਗ ਬੰਦ ਕਰੀ ਪਈ ਹੈ। ਮਤਲਬ ਕਹਿਣ ਦਾ ਡਰਾਮਾ ਕਰ ਰਹੇ ਹੈ ਮਹਾਜ ਇਲੈਕਸ਼ਨਾਂ ਸਤਾਈ ਕਰਕੇ, ਕੋਈ ਨੀਅਤ ਨਹੀਂ ਹੈ ਸਿਰੇ ਚੜ੍ਹਨੀ ਹੈ। ਕਿੰਨਾ ਪੈਸਾ ਕਿ ਨਹੀਂ ਪੈਸਾ ਇਹਨਾਂ ਕੋਲ, ਸੈਂਟਰ ਨੂੰ ਭੰਡੀ ਜਾਂਦੇ ਆ, ਪੈਸਾ ਨਹੀਂ ਦਿੱਤਾ, ਫਲੱਡ ਗਰੀਫ ਪੈਸਾ ਦਿੱਤਾ। ਉਹ ਤੁਸੀਂ ਮਾਨ ਸਾਹਿਬ ਰੋਜ਼ ਬੁਰਾ ਭਲਾ ਕਹਿ ਰਹੇ ਹੋ ਐਨਡੀਏ ਸਰਕਾਰ ਨੂੰ, ਬੀਜੇਪੀ ਸਰਕਾਰ ਨੂੰ। ਮੈਂ ਕਈ ਵਾਰ ਕਹਿ ਚੁੱਕਿਆ, ਤਜਰਬੇ ਦੀ ਗੱਲ ਹੈ ਕਿ ਅੰਦਰ ਬੜਾ ਭਾਈ ਹੁੰਦਾ, ਸੂਬਾ ਛੋਟਾ ਭਾਈ ਹੁੰਦਾ। ਬੜਾ ਭਾਈ ਰੋਜ਼ ਨੂੰ ਗਾਲਾਂ ਕੱਢੇ, ਬੁਰਾ ਭਲਾ ਕਹੇ, ਕਿੱਥੋਂ ਆਸ ਰੱਖਦੇ ਹੋ?
ਖਰੜ ਦੀ ਤਾਂ ਬਹੁਤ ਵਿਕਾਸ ਹੋ ਰਿਹਾ ਵੈਸੇ, ਜਿੱਦਾਂ ਐਮਐਲਏ ਸਾਹਿਬ ਵੀ ਕਹਿ ਰਹੇ ਸੀ ਸੜਕਾਂ ਬਹੁਤ ਬਣ ਰਹੀਆਂ ਨੇ ਨਗਰ ਕੌਂਸਲ ਦੇ ਅਧੀਨ ਆ ਆ ਰਹੀਆਂ ਜਿਹੜੀਆਂ। ਦੂਜੇ ਪਾਸੇ ਅਸੀਂ ਟਰਾਂਸਫਾਰਮ ਬਹੁਤ ਲਾਤੇ, ਕਜੌਲੀ ਵਾਟਰ ਅਸੀਂ ਲਵਾਇਆ, ਪਾਣੀ ਦੀ ਕੋਈ ਕਿੱਲਤ ਨਹੀਂ, ਹੁਣ ਕੋਈ ਕਿੱਲਤ ਨਹੀਂ ਆਉਣੀ ਹੈ ਕਿ ਜਦੋਂ ਸਾਡੀ ਕਮੇਟੀ ਬਣੀ ਹੈ ਉਹ ਬਣਾ ਦੇਣਾ ਹਲਕਾ ਖਰੜ। ਜਿਹੜਾ ਪਿਛਲੇ ਤੁਹਾਡੇ ਤੇ ਇਲਜ਼ਾਮ ਲਾਈ ਗਏ ਸਿੱਧਾ, ਮਤਲਬ ਕਿ ਨਾਮ ਨਹੀਂ ਲਿਆ, ਕਹਿੰਦਾ ਪੁਰਾਣੇ ਲੀਡਰਾਂ ਨੇ ਖਤਮ ਹੀ ਕੀਤਾ ਖਰੜ ਨੂੰ।
ਸਾਡੀ ਬੀਬੀ ਅਨਮੋਲ ਮਾਨ ਸਤਿਕਾਰ ਮਿਲਦਾ, ਪਤਾ ਕੀ ਹਾਲ ਹੈ? ਗੱਲੀਂ ਬਾਤੀਂ ਮੈਂ ਬੜੀ ਕਰਤੂਤੀ ਬੜੀ ਠਾਣੀ, ਉਹਨੂੰ ਪਤਾ ਹੀ ਕੱਖ ਨਹੀਂ। ਉਹ ਤਾਂ ਵਿਚਾਰਾ ਕਿੱਤਾ ਹੋਰ ਸੀ, ਮੁਕੱਦਰ ਲਿਖਿਆ ਸੀ, ਮੰਤਰੀ ਬਣ ਗਈ।
ਪਰ ਸੱਤਰ ਸੱਤਰ ਅੱਸੀ ਹਜ਼ਾਰ ਵੋਟਾਂ ਪਾਈਆਂ ਜੀ ਲੋਕਾਂ ਨੇ ਉਹਨਾਂ ਨੂੰ।
ਨਹੀਂ ਪਾਈਆਂ, ਨਾਲ ਮੈਂ ਵੀ ਸੀਗਾ, ਇਹ ਪ੍ਰਤੱਖ ਬਣਾਉਣ ਦੀ ਲੋੜ ਪਾਈਆਂ ਪਾਈਆਂ, ਪਰ ਪਛਤਾ ਰਹੇ ਨੇ ਕਿ ਫਸ ਗਏ ਲੋਕ। ਇੱਕ ਮੌਕਾ ਦੇ ਦਿਓ, ਇੱਕ ਮੌਕਾ ਦੇ ਦਿਓ, ਕੇਜਰੀਵਾਲ ਭਗਵੰਤ ਮਾਨ ਕਰੇ। ਹੁਣ ਲੋਕ ਤਾਂ ਪਛਤਾ ਹੱਥ ਲਾ ਲਾ ਕੇ ਦੇਖ ਰਹੇ ਕਿੱਥੇ ਫਸ ਗਏ। ਤਿੰਨ ਸੌ ਪੈਂਹਠ ਦਿਨ ਬਾਕੀ ਰਹਿ ਗਏ ਤਕਰੀਬਨ, ਤਿੰਨ ਸੌ ਪੈਂਹਠ ਦਿਨ ਬਾਕੀ ਰਹਿ ਗਏ ਤਕਰੀਬਨ, ਲੋਕ ਰੋਜ਼ ਗਿਣ ਰਹੇ ਆ। ਇਹਨਾਂ ਬੜੇ ਪਾਪੜ ਵੇਲਣੇ ਤਾਂ ਹੀ ਲੁੱਟਣ ਲੱਗਿਆ ਵੀ ਸਾਡੀ ਖਬਰ ਲੱਗ ਜੂਗੀ ਵੀ ਅਸੀਂ ਸੰਮਤੀਆਂ ਜਿੱਤ ਗਏ, ਅਸੀਂ ਤਰਨਤਾਰਨ ਜਿੱਤ ਗਏ, ਅਸੀਂ ਬਾਈ ਇਲੈਕਸ਼ਨ ਫਲਾਂ ਜਿੱਤ ਗਏ। ਇਹ ਗੱਲ ਦਾ ਕੋਈ ਅਸਰ ਨਹੀਂ ਪੈਂਦਾ ਹੁੰਦਾ। ਲੋਕ ਬਹੁਤ ਸਿਆਣੇ ਆ ਪੰਜਾਬ ਦੇ, ਬਹੁਤ ਸੂਝਵਾਨ ਹੈ। ਪੰਜਾਬੀ ਨੇ ਦਿਲ ਵੱਡਾ ਕਰਕੇ ਤੁਹਾਨੂੰ ਮੌਕਾ ਇੱਕ ਵਾਰ ਦੇ ਦਿੱਤਾ, ਤੁਸੀਂ ਪੰਜਾਬ ਰੋਲਤਾ। ਅੱਜ ਸਾਡਾ ਪੰਜਾਬ ਵੀਹ ਸਾਲ ਪਿੱਛੇ ਚਲਾ ਗਿਆ, ਵੀਹ ਸਾਲ ਚਲਾ ਗਿਆ ਪਿੱਛੇ। ਜੋ ਇੱਥੇ ਬਰਬਾਦੀ ਪੰਜਾਬ ਦੇ ਖਜ਼ਾਨੇ ਦੀ ਹੋਈ ਹੈ, ਲੁੱਟ ਲਿਆ ਇਹਨਾਂ ਨੇ ਵੱਡੇ ਵੱਡੇ ਇਸ਼ਤਿਹਾਰ ਦੇ ਕੇ, ਕੋਈ ਕੰਮ ਨਹੀਂ ਕੀਤਾ, ਵਾਸਤਾ ਨਹੀਂ ਕੀਤਾ। ਤੂੰ ਕੰਮ ਕੀਤਾ ਇਹਨੇ ਕਿਹੜਾ ਸਮਝਾਓ। ਮੈਂ ਬੀਬੀ ਅਨਮੋਲ ਮਾਨ ਸਵਾਲ ਕਰਦਾ, ਆਦਾ ਬਹਿਸ ਕਰ ਲੈ ਮੇਰੇ ਟੀਵੀ ਤੇ ਆ ਕੇ ਬਹਿ ਜਾ, ਮੈਂ ਆਪਣੇ ਪਰਚੇ ਕੱਢ ਲੈਂਦਾ ਕਿ ਮੈਂ ਤਿੰਨ ਵਾਰ ਵਜ਼ੀਰ ਰਿਹਾ ਆ, ਬਾਰਾਂ ਤੇਰਾ ਮਹਿਕਮੇ ਰਹੇ, ਮੈਂ ਕਿਆ ਕੰਮ ਕਰਾਇਆ? ਚਾਹੇ ਚਾਰ ਡੈਮਾਂ ਦੀ ਗੱਲ ਕਰਾਂ, ਸਬ ਸੀਲਾਂ ਦੀ ਗੱਲ ਕਰਾਂ, ਮਾਜਰੀ ਮੁੰਡੇ ਦੀ ਮੈਂ ਗੱਲ ਕਰਾਂ, ਚੇਤਾਵਨੀ ਸੈਂਟਰ ਦੀ ਗੱਲ ਕਰਾਂ, ਅਣਗਿਣਤ ਕੰਮ ਮੈਂ ਕਰਾਏ ਹੈ, ਸ਼ਰਧਾ ਮੈਨੂੰ ਅੱਜ ਵੀ ਹੈ। ਅੱਜ ਮੈਂ ਲੋਕਾਂ 'ਚ ਬੈਠਦਾ ਦਿਨ ਰਾਤ, ਮੈਨੂੰ ਖੁਸ਼ੀ ਹੁੰਦੀ ਹੈ। ਲੋਕਾਂ ਦੀ ਬਾਂਹ ਫੜਨ ਵਾਲਾ ਕੋਈ ਹੈ ਨਹੀਂ, ਪਰ ਮੈਂ ਕਹਿੰਦਾ ਦੁੱਖ ਨਾ ਸੁੱਖ ਨਾ ਛੱਡਦਾ, ਉੱਠ ਕੇ ਆਪਣੀ ਪਾਰਟੀ ਬਾਜੀ ਤੋਂ ਉੱਪਰ ਹਰ ਜਗ੍ਹਾ ਜਾਂਦਾ, ਲੋਕ ਮੇਰੇ ਨਾਲ, ਮੈਂ ਲੋਕ ਨਾਲ, ਲੋਕਾਂ ਨਾਲ।
ਤੁਸੀਂ ਕਹਿੰਦੇ ਬਹਿਸ ਕਰ ਲਵੇ ਮੇਰੇ ਆਣ ਕੇ ਮੇਰੇ ਸਾਹਮਣੇ। ਉਹ ਕਹਿੰਦੇ ਕਿ ਇਹ ਪੁਰਾਣੇ ਲੀਡਰ ਤਾਂ ਹਿੱਸਾ ਪਾ ਕੇ ਰੱਖਦੇ ਸੀ ਸਰਪੰਚ, ਬੀਡੀਪੀਓ ਦੇ ਨਾਲ, ਸੈਕਟਰੀਆਂ ਦੇ ਨਾਲ, ਤਾਂ ਕਰਕੇ ਤਾਂ ਪਿੰਡਾਂ 'ਚ ਵਿਕਾਸ ਨਹੀਂ ਹੁੰਦਾ ਸੀ।
ਹਰਤੇਜ ਜੀ, ਮੈਨੂੰ ਭੜਕਾਓ ਨਾ। ਮੈਂ ਚੀ ਮੈਂ ਚੀਥੜੇ ਖੋਲ ਦੂੰਗਾ, ਸੁਣ ਲਓ।
ਨਹੀਂ, ਮੈਂ ਤਾਂ ਸਵਾਲ ਪੁੱਛ ਰਿਹਾ ਜੀ ਉਹਨਾਂ ਦੀ ਸਵਾਲ ਨਹੀਂ ਨਹੀਂ ਉਹਨਾਂ ਉਹਨਾਂ ਦੇ ਸਵਾਲ ਨੇ ਜੀ, ਮੈਂ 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 ਆਪਣੇ ਕੋਲੋਂ ਕੋਈ ਨਹੀਂ ਕਰ ਰਿਹਾ, ਉਹਨਾਂ ਦੇ ਕਿਹਾ ਹੋਇਆ, ਮੈਂ ਤੁਹਾਨੂੰ ਪੁੱਛ ਰਿਹਾ, ਤੁਸੀਂ ਕਹਿ ਰਹੇ ਹੂੰ
ਮੈਂ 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 ਚੀ ਮੈਂ ਚੀ ਚੀ ਨਹੀਂ, ਮੈਂ ਚੀਥੜੇ ਖੋਲ ਮੈਂ ਚੀਥੜੇ ਖੋਲ ਦੂੰਗਾ, ਚੀਥੜੇ। ਤਾਂ ਤਿਊੜ ਬੰਦੇ ਨੇ ਇੱਕ ਨੇ ਕਹਿਤਾ ਸੀ ਇੰਨੇ ਕਿੱਲੇ ਲਏ ਆ, ਦੂਏ ਨੇ ਕਹਾ ਪੁਲਿਸ ਭੇਜਤੀ।
ਹੂੰ ਫਿਰ ਸਾਬਤ ਵੀ ਤਾਂ ਕਰਨਾ ਹੁੰਦਾ, ਕਹਿਣਾ ਥੋੜ੍ਹੀ ਹੁੰਦਾ। ਹੁਣ ਤੁਸੀਂ ਕਹਿ, ਹੁਣ ਮੈਂ ਕਹਿੰਦਾ ਤੁਹਾਡੇ ਕੰਗ ਸਾਹਿਬ ਕੋਲ ਚਾਰ ਸੌ ਕਿੱਲਾ, ਮੈਨੂੰ ਸਾਬਤ ਵੀ ਤਾਂ ਕਰਨਾ ਪਏਗਾ ਨਾ।
ਨਾ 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 ਨਾ, ਉਹਨੇ ਕਿਹਾ ਬਜ਼ੁਰਗ ਨੇ ਕਿ ਮੈਂ ਸਾਬਤ ਕੀਤੇ, ਮੈਂ ਤਾਂ ਜ਼ਮੀਨ ਦਿਖਾ ਦਿੰਦਾ।
ਹੂੰ
ਉਹ ਮੁੜ ਕੇ ਬਿਆਨ ਬਿਆਨ ਆਉਣ ਨਹੀਂ ਤਾਂ ਅਖਬਾਰ 'ਚ ਕਿਤੇ ਪਾਸੇ।
ਹੂੰ
ਇਹ ਤਾਂ ਪੂਰਾ ਮੈਂ ਹਰਜਾਜ ਹਾਂ ਪ੍ਰਸ਼ਾਸਨ ਤੇ ਕਿ ਪ੍ਰਸ਼ਾਸਨ ਇੰਨਾ ਕਿਉਂ ਥੱਲੇ ਲੱਗਿਆ ਹੋਇਆ।
ਹੂੰ
ਸਰਕਾਰ ਦੀ ਆਉਂਦੀ ਜਾਂਦੀ ਰਹਿੰਦੀ ਹੈ। ਮੈਂ ਹੋਰ ਗੱਲ ਨਹੀਂ, ਕਿਰਪਾਲ ਸਾਡਾ ਚੇਅਰਮੈਨ ਸਾਹਿਬ ਬੈਠੇ ਇੱਥੇ, ਝੂਠਾ ਪਰਚਾ ਕਰਾਤਾ।
ਹੂੰ
ਕਿਉਂ? ਐਮ ਐਲ ਏ ਸਾਹਿਬ ਨੇ ਕਿਹਾ ਵੀ ਪੁਰਾਣਾ ਕੇਸ ਇੱਕ ਵਾਪਸ ਕਰਾਉਣਾ ਅਸੀਂ, ਇਹਨੂੰ ਪਰਚਾ ਕਰੋ ਤਾਂ ਮੰਨੂਗਾ ਇਹ। ਉਹ ਕਿਰਪਾਲ ਸਿੰਘ ਮੰਨਦਾ, ਸਾਨ ਆਦਮੀ ਹੈ, ਸਰਪੰਚ ਰਿਹਾ ਪਿੰਡ ਦਾ, ਹੋ ਰਿਹਾ।
ਹੂੰ
ਦੋ ਤਿੰਨ ਘੰਟੇ 'ਚ ਲਾਈਨ ਲੱਗ ਗਈ ਕਿਰਪਾਲ ਨੂੰ ਬੰਦੇ ਮਿਲਣ ਵਾਲੀ ਦੀ। ਕਿਉਂ? ਅਕਸ ਸਾਫ਼ ਹੈ, ਮੇਰੇ ਨਾਲ ਜੁੜਿਆ ਹੋਇਆ, ਮੈਂ ਆਪਣੇ ਧੜੇ ਨਾਲ ਖੜਾ, ਕਾਂਗਰਸ ਦੇ ਨਾਲ, ਆਪਣੇ ਨਾਲ, ਦੋਸਤਾਂ ਮਿੱਤਰਾਂ ਨਾਲ।
ਹੂੰ
ਇਸ ਕਰਕੇ ਇਹ ਗੱਲ ਨਹੀਂ ਹੈ। ਉਹ ਤਾਂ ਅੱਜ ਦਸ ਦੇ ਪ੍ਰਾਹੁਣੇ ਆ, ਮੁੜ ਕੇ ਉਹਨੇ ਆਉਣਾ ਨਹੀਂ, ਉਹਨੇ ਵਨ ਵਨ ਪ੍ਰੋਗਰਾਮ ਹੈ। ਇਹਨਾਂ ਵਨ ਵਨ ਪ੍ਰੋਗਰਾਮ ਇੱਕ ਨੁਕਾਤੀ ਪ੍ਰੋਗਰਾਮ ਹੈ ਕਿ ਪੈਸੇ ਇਕੱਠੇ ਕਰ ਲਓ ਹਰ ਪਾਸੇ। ਜਦੋਂ ਬੰਦਾ ਆਪ ਕਾਣਾ ਹੈ, ਰਿਸ਼ਵਤ ਖਾਂਦਾ ਹੈ, ਮੰਗਦਾ ਹੈ, ਲੈਂਦਾ ਹੈ, ਕਿਸੇ ਨੂੰ ਕੀ ਕਹਿ ਦੂਗਾ?
ਫਿਰ ਸਾਬਤ ਤਾਂ ਹੋਣਾ ਚਾਹੀਦਾ ਨਾ, ਜੇ ਉਹ ਪੈਸੇ ਲੈਂਦੇ ਨੇ, ਤੁਸੀਂ ਇਲਜ਼ਾਮ ਲਾ ਰਹੇ ਹੋ, ਕੋਈ ਬੰਦਾ ਕਹੇ ਸਹੀ, ਗਵਾਹੀ ਤਾਂ ਦੇਵੇ ਕਿ ਭਾਈ ਮੇਰੇ ਤੋਂ ਲਏ ਨੇ, ਕੋਈ ਅਫਸਰ ਕਹੇ।
ਮੈਂ ਤਾਂ ਦੱਸ ਰਿਹਾ ਵੀ ਝੂਠ ਤੁਹਾਨੂੰ ਦੱਸ ਰਹੇ, ਕਿਤੇ ਚੋਰ ਕੋਈ ਛੱਡਦਾ ਹੁੰਦਾ, ਚੋਰ ਕੋਈ ਛੱਡਦਾ ਹੁੰਦਾ।
ਹੂੰ ਹੂੰ
ਝੂਠ ਸ਼ਰੇਆਮ ਬਜ਼ੁਰਗ ਨੇ ਕਿਹਾ, ਕਹਿੰਦਾ ਮੈਂ ਦੱਸਦਾ, ਮੈਨੂੰ ਦੱਸੋ, ਮੈਂ ਮੈਂ ਦਿੰਦਾ ਸਬੂਤ, ਆਹ ਜ਼ਮੀਨ ਸਾਡੇ ਕਿੱਲੇ ਲਈ ਹੈ, ਮੇਰੇ ਤੋਂ ਜ਼ਮੀਨ ਲਈ ਹੈ, ਤੁਹਾਡਾ ਸਬੂਤ ਕੀ ਹੈ? ਉਹ ਦਲੀਲ ਕੀਤਾ ਬੁਲਾ ਕੇ ਥਾਣੇ 'ਚ, ਦੱਸੋ ਬੰਦੇ ਨੂੰ। ਇਹ ਬੀਬੀ ਅਨਮੋਲ ਮਾਨ ਜੀ, ਸੁਣ ਲਓ ਗੱਲ, ਤੁਹਾਨੂੰ ਭੁਗਤਣੀਆਂ ਪੈਣੀਆਂ। ਰੱਬ ਤੋਂ ਡਰੋ ਆਪ ਵਾਲਿਓ। ਕੇਜਰੀਵਾਲ ਸਾਹਿਬ, ਤੁਹਾਡਾ ਬੇੜਾ ਗਰਕ ਕਰਤਾ ਦਿੱਲੀ ਨੇ, ਬੀਜੇਪੀ ਹੱਥ ਮਾਰ ਗਈ ਹੈ ਤੁਹਾਡੀ ਕਰਤੂਤਾਂ ਕਰਕੇ। ਚਿੰਤਾ ਨਾ ਕਰੋ, ਟਾਈਮ ਥੋੜ੍ਹਾ ਰਹਿ ਗਿਆ ਤੁਹਾਡਾ, ਪਹਿਲਾ ਆਖਰੀ ਚਾਂਸ ਸੀਗਾ, ਤੁਸੀਂ ਕੰਮ ਛੱਡ ਦਿਓ। ਰੱਬ ਲੁੱਟਣਾ ਪੰਜਾਬ ਨੂੰ ਰੱਬ ਦੇ ਵਾਸਤੇ, ਜਿੰਨੇ ਲਿਆ ਕੇ ਬਿਠਾਲਤੇ ਸਾਰੇ ਤੁਸੀਂ ਬੰਦੇ ਦਿੱਲੀ ਤੋਂ ਲਿਆ ਲਿਆ ਕੇ ਬਿਠਾਲਤੇ, ਬੜੀ ਮਾੜੀ, ਸਾਰਾ ਪੰਜਾਬੀ ਦੁਖੀ ਹੈ। ਵੱਡੇ ਅਹੁਦੇ ਲਾ ਚੇਅਰਮੈਨ ਲਾਤੇ ਹੋ, ਕਿਉਂ ਬਈ? ਪੰਜਾਬੀ ਸਾਡੇ ਪੰਜਾਬੀ ਸਾਡੇ ਸਾਬਕਾ ਫੌਜੀ ਫੌਜੀ ਕਿਸਾਨ ਸਾਡਾ, ਬੜੇ ਬੜੇ ਪੜ੍ਹੇ ਲਿਖੇ ਅਫਸਰ, I S P C S ਖੁੱਡੇ ਲਾਈਨ ਲਾਏ ਹੋਏ, ਆਪਣੇ ਬੰਦੇ ਮੁਲਾਜ਼ਮ ਲਿਆ ਕੇ ਨੂੰ ਬਿਠਾ ਦਿੱਤੇ। ਮੈਂ ਮੇਰੀ ਅਫਸਰਾਂ ਨਾਲ ਗੱਲ ਹੁੰਦੀ ਹੈ, ਉੱਥੇ ਹੋਰ ਬੰਦੇ ਲਾਏ ਹੋਏ ਆ ਸੈਕਟਰੀਆਂ ਨਾਲ, ਉਹ ਫੈਸਲੇ ਕਰਦੇ ਦਿੱਲੀ ਵਾਲੇ ਕੇਜਰੀਵਾਲ ਦੇ ਕਹੇ ਤੋਂ। ਤਾਂ ਇੰਨਾ ਮਾੜਾ ਹਾਲ ਹੈ, ਪੰਜਾਬ ਰੋਲਤਾ ਰੱਖ ਕੇ, ਮੈਨੂੰ ਦੁੱਖ ਆਉਂਦਾ, ਅਫਸੋਸ ਹੈ।
ਪਿਛਲੇ ਦਿਨੀ ਚੰਨ ਚੰਨੀ ਦੇ ਘਰ ਬਹੁਤ ਇਕੱਠ ਹੋਇਆ, ਸਾਰੇ ਕਾਂਗਰਸੀ ਇਕੱਠੇ ਹੋ ਗਏ। ਕਾਂਗਰਸ ਕਹਿੰਦਾ ਇਕਜੁੱਟ ਨਜ਼ਰ ਆ ਰਹੀ ਹੈ, ਭਾਵੇਂ ਜਨਮ ਦਿਨ ਸੀ ਉਹਦੇ ਬੇਟੇ ਦਾ, ਪਤਾ ਨਹੀਂ ਅਖੰਡ ਪਾਠ ਰੱਖਿਆ ਹੋਇਆ ਸੀ। ਤੁਹਾਡੀ ਹੋ ਗਈ ਸੁਲ੍ਹਾ ਚੰਨੀ ਚੰਨੀ ਦੇ ਨਾਲ?
ਦੇਖੋ ਗੱਲ ਸੁਣੋ, ਇਹਦਾ ਸਵਾਲ ਤਾਂ ਚੰਨੀ ਨੂੰ ਪੁੱਛ ਲਓ।
ਨਹੀਂ, ਮੈਂ ਤਾਂ ਤਾਂ ਪੁੱਛ ਰਿਹਾ ਕਿ ਤੁਸੀਂ ਦੋ ਹਜ਼ਾਰ ਬਾਈ 'ਚ ਕਾਫੀ ਕਿ- ਕਿਹਾ ਸੀ ਉਹਦੇ ਬਾਰੇ, ਮੈਂ ਹੁਣ ਕੋਈ ਗੱਲਬਾਤ ਹੋਈ ਫੋਨ ਫੋਨ ਤੇ ਤੁਹਾਡੇ ਨਾਲ?
ਮੈंने ਮੈਂ ਦੇਖੋ, ਸਮਾਂ ਬੜਾ ਬਲਵਾਨ ਹੁੰਦਾ, ਉਦੋਂ ਸਮਾਂ ਕੀ ਸੀ, ਠੀਕ ਹੈ ਕਿ ਨਹੀਂ ਗੱਲ? ਉਦੋਂ ਮੈਂ ਕਿਹਾ, ਮੈਂ ਨਹੀਂ ਕਹਿੰਦਾ ਕਿਹਾ, ਸ਼ਰੇਆਮ ਕਿਹਾ, ਲੇਕਿਨ ਉਸ ਤੋਂ ਬਾਅਦ ਕਈ ਗੱਲਾਂ ਹੁੰਦੀਆਂ। ਚੰਨੀ ਮੇਰਾ ਅਜ਼ੀਜ਼ ਹੈ, ਮੇਰੇ ਤੋਂ ਬਹੁਤ ਜੂਨੀਅਰ ਹੈ, ਚਾਹੇ ਮੁੱਖ ਮੰਤਰੀ ਰਹਿ ਚੁੱਕਿਆ ਹੈ। ਮੋਰਿੰਡੇ ਇਲਾਕੇ ਮੈਂ ਇਲੈਕਸ਼ਨ ਲੜਿਆ, ਉੱਥੇ ਮੇਰਾ ਪਿਆਰ ਹੈ। ਸਾਡੀ ਆਪਸ 'ਚ ਇੱਕ ਗੱਲ ਹੈ, ਕੋਈ ਐਸੀ ਗੱਲ ਹੈ ਨਹੀਂ। ਇਕੱਠ ਹੋ, ਚੰਗੀ ਗੱਲ ਹੈ। ਸਾਬਕਾ ਮੁੱਖ ਮੰਤਰੀ ਨੂੰ ਬੁਲਾਇਆ, ਸਭ ਲੋਕ ਚਲੇ ਗਏ, ਇਹ ਕੋਈ ਨਵੀਂ ਗੱਲ ਥੋੜ੍ਹਾ ਕੋਈ।
ਹੂੰ।
ਅੱਜ ਡਾਕਟਰ ਅਮਰ ਸਿੰਘ ਨੇ ਬਹੁਤ ਜਬ ਨੂੰ ਬੁਲਾਇਆ ਸੀ, ਮੈਂ ਨਹੀਂ ਗਿਆ, ਬੇਟਾ ਗਿਆ, ਮੈਂ ਨਹੀਂ ਗਿਆ, ਜਾ ਸਕਿਆ, ਮੈਂ ਨਹੀਂ ਗਿਆ।
ਤੁਹਾਨੂੰ ਬੁਲਾਇਆ ਸੀ ਚੰਨੀ ਨੇ, ਤੁਸੀਂ ਗਏ ਨਹੀਂ ਫਿਰ? ਬੇਟਾ ਤੁਹਾਡੀ ਇੱਕ ਸਲਾਹ ਦੋਨਾਂ ਦੀ,
ਸਭ ਸਾਰੇ ਟੱਬਰ ਦੀ ਸਲਾਹ ਹੈ ਪਰਿਵਾਰ ਦੀ, ਇਹ ਕੋਈ ਸ਼ੱਕ ਹੈ?
ਪਤਾ ਨਹੀਂ ਰੌਲਾ ਜਿਹਾ ਪਿਆ ਹੋਇਆ, ਕਹਿੰਦਾ ਕਿ ਅਲੱਗ ਅਲੱਗ ਜਿਹੇ ਹੋ ਗਏ।
ਚਲੋ ਰੌਲਾ ਤਾਂ ਦੁਨੀਆ ਅਲੱਗ-ਅਲੱਗ ਹੁੰਦੇ ਹੀ ਆਏ ਹੈ, ਮੈਨੂੰ ਤਾਂ ਰੌਲਾ ਕੋਈ ਨਜ਼ਰ ਕਿਤੇ ਆਇਆ ਨਹੀਂ।
ਹੂੰ।
ਤੁਹਾਨੂੰ ਜ਼ਿਆਦਾ ਪਤਾ ਹੋਣਾ ਮੈਂ ਤੋਂ, ਸਾਨੂੰ ਤਾਂ ਕੋਈ ਮੈਂ ਗੱਲ ਸਮਝਦਾ ਨਹੀਂ ਹੈਗੀ। ਸਾਡਾ ਇੱਕ
ਅੱਛਾ, ਦੋ ਹਜ਼ਾਰ ਬਾਈ 'ਚ ਤੁਸੀਂ ਇੱਕ ਕੰਗ ਸਾਹਿਬ ਕਿਹਾ ਸੀ ਚੰਨੀ ਬਾਰੇ ਕਿ ਕਾਫੀ ਕੁਛ, ਉਹ ਗੁੱਸੇ 'ਚ ਕਹਿ ਹੋ ਗਿਆ ਸੀ, ਜਜ਼ਬਾਤੀ ਹੋ ਕੇ ਕਹਿ ਹੋ ਗਿਆ ਸੀ, ਜਾਂ ਫਿਰ ਉਹਦਾ ਹੁਣ ਕਿਤਨਾ ਪਛਤਾਵਾ ਲੱਗ ਰਿਹਾ ਤੁਹਾਨੂੰ?
ਦੇਖੋ, ਮੈਂ ਮੈਂ ਪਹਿਲਾਂ ਕਿਹਾ ਵੀ ਉਹ ਗੱਲ ਨੂੰ ਆਪਾਂ ਨਾ ਛੇੜੀਏ, ਅੱਛੀ ਗੱਲ ਹੈ, ਠੀਕ ਹੈ ਨਾ ਗੱਲ?
ਹੂੰ। ਚਲੋ ਕਲੀਅਰ ਜਿਹਾ ਹੋ ਜਾਏਗਾ, ਮੈਂ ਤਾਂ ਕਹਿੰਦਾ।
ਨਹੀਂ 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 ਕਿ ਹਾਲਾਤ ਬਲਵਾਨ ਹੁੰਦੇ ਹੈ, ਹਾਲਾਤ ਮੁਤਾਬਕ ਇਨਸਾਨ ਹਰ ਕਦਮ ਚੱਕਦਾ ਹੈ।
ਹੂੰ। ਹੂੰ।
ਹਾਲਾਤ ਬਦਲਣ ਤੇ ਬੰਦਾ ਠੀਕ ਹੋ ਜਾਂਦਾ।
ਬਿਲਕੁਲ।
ਹਾਲਾਤ ਮੁਤਾਬਕ ਹਰ ਬੰਦਾ ਐਕਸ਼ਨ ਚੱਕਦਾ, ਕੰਮ ਕਰਦਾ, ਰਿਸ਼ਤਾ ਕਰਦਾ, ਮੁੰਡੇ ਕੁੜੀ ਦਾ, ਧੀਆਂ ਭੈਣਾਂ ਦਾ ਸੋਚ ਕੇ ਕਰਦਾ।
ਹੂੰ।
ਉਹ ਤਾਂ ਬਾਅਦ 'ਚ ਪਤਾ ਲੱਗਾ ਚੰਗਾ ਕਾਰੋਬਾਰ ਕਰਦਾ, ਸੋਚ ਕੇ ਕਰਦਾ, ਮੈਂ ਸ਼ੁਰੂ ਕਰਦਾ, ਉਲਟ ਪੈਂਦਾ, ਮੁਨਾਫਾ ਹੁੰਦਾ, ਕਿਆ ਹੁੰਦਾ, ਗੱਲ ਬਾਅਦ ਦੀ ਹੈ। ਪਰ ਮੈਂ ਕਦੇ ਮੈਨੂੰ ਮਨ 'ਚ ਨਹੀਂ ਆਇਆ ਮੈਂ ਗਲਤ ਕੰਮ ਕੀਤਾ।
ਹੂੰ।
ਮੈਂ ਮੈਨੂੰ ਗਿਆਨੀ ਜ਼ੈਲ ਸਿੰਘ ਕਾਂਗਰਸ ਲੈ ਕੇ ਆਏ, ਚੁਹੱਤਰ 'ਚ ਪ੍ਰਧਾਨ ਸੀ ਯੂਨੀਵਰਸਿਟੀ ਦਾ, ਕਿੰਨੇ ਇਕਵੰਜਾ ਸਾਲ ਹੋ ਗਏ, ਇਕਵੰਜਾ ਸਾਲ ਕਦੇ ਮੈਂ ਡੋਲਿਆ ਨਹੀਂ।
ਹੂੰ।
ਸੋਨੀਆ ਗਾਂਧੀ ਦੀ ਹਾਈ ਕਮਾਂਡ ਦੀ ਕਿਰਪਾ ਨਾਲ, ਰਾਹੁਲ ਗਾਂਧੀ ਦੀ, ਛੇ ਵਾਰ ਟਿਕਟ ਲੜੀ ਹੈ ਇੱਥੋਂ।
ਹੂੰ।
ਗਿੰਨੀ ਬੁੱਕ 'ਚ ਰਿਕਾਰਡ ਟਾਈਮ ਕਰ ਲਓ ਕਿ ਟਿਕਟ ਛੇ ਵਾਰ ਕਿਸ ਨੂੰ ਮਿਲੀ ਹੈ, ਲੜੀ ਹੈ ਦਾਸ ਨੇ।
ਬਿਲਕੁਲ।
ਉਹ ਤਾਂ ਚੰਨੀ ਮੁੱਖ ਮੰਤਰੀ ਬਣ ਗਿਆ ਤੇ ਪ੍ਰਮਾਤਮਾ ਨੇ ਫਿਰ ਦੇਖ ਲਓ ਤੁਸੀਂ ਜੋ ਕਰਿਆ। ਹੁਣ ਸਾਡੀ ਆਪਸ ਵਿੱਚ ਕੋਈ ਗੱਲ ਹੈ, ਮੇਰਾ ਛੋਟਾ ਭਰਾ ਹੈ, ਮੈਂ ਉਹਨੂੰ ਸ਼ੁਭੇਛਾਵਾਂ ਦਿੰਦਾ, ਉਹ ਮੇਰੇ ਨਾਲ ਹੈ, ਮੈਂ ਉਹਦੇ ਨਾਲ।
ਅੱਛਾ, ਕਿੰਨੀਆਂ ਕੁ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਤੁਹਾਨੂੰ ਲੱਗਦਾ ਕਿ ਉਮੀਦਵਾਰ ਤੁਹਾਡੇ ਜਿੱਤਣਗੇ ਖਰੜ ਦੇ ਵਿੱਚ? ਕਿੰਨੀ ਕੁ ਤੁਸੀਂ ਵੀ ਕਾਫੀ ਨੂੰ ਥਾਪੜਾ ਦਿੱਤਾ, ਮੁੱਲਾਂਪੁਰ ਖੜਾਇਆ ਆਪਣਾ ਉਮੀਦਵਾਰ, ਹੋਰ ਵੀ ਕਾਫੀ।
ਮੇਰਾ ਥਾਪੜਾ ਸਾਰੀ ਕਾਂਗਰਸ ਨੂੰ ਹੈ, ਇਹ ਗੱਲ ਧਿਆਨ ਨਾਲ ਸੁਣ ਲਓ, ਠੀਕ ਹੈ ਨਾ ਗੱਲ?
ਹੂੰ।
ਲੇਕਿਨ ਇਹ ਟਿਕਟਾਂ ਜੋ ਹੋਈਆਂ, ਠੀਕ ਹੈ, ਕੋਈ ਗੱਲ ਨਹੀਂ, ਅਸੀਂ ਇਮਦਾਦ ਕਰਾਂਗੇ, ਲੇਕਿਨ ਅੱਜ ਇਹ ਸਮੀਕਰਨ ਸਾਹਮਣੇ ਆਊਗਾ ਦੋ ਦਿਨ ਬਾਅਦ। ਅੱਜ ਪਰਚੇ ਵਾਪਸ ਹੋ ਗਏ, ਕੌਣ ਖੜਾ ਹੋ ਗਿਆ, ਕੌਣ ਰਹਿ ਗਿਆ, ਸਾਰਾ ਲੱਗੂ ਪਤਾ। ਲੇਕਿਨ।